ਇਸ ਮੌਕੇ ਅਸੀਂ ਪਹੁੰਚੇ ਆ ਜੋ ਕਿ ਦੀਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਜ- ਜਿਹੜੇ ਪਟਾਕਿਆਂ ਦਾ ਬਾਜ਼ਾਰ ਗੁਰਦਾਸਪੁਰ ਦੇ ਵਿੱਚ ਲੱਗ ਚੁੱਕਿਆ ਅਤੇ ਬਹੁਤ ਜ਼ਿਆਦਾ ਦੁਕਾਨਾਂ ਜਿਹੜੀਆਂ ਐਸਡੀ ਕਾਲਜ ਦੇ ਸਾਹਮਣੇ, ਜੋ ਕਿ ਚੰਦਨ ਪੈਲਸ ਦੇ ਬਾਹਰ ਜਿਹੜੀਆਂ ਉਹ ਦੁਕਾਨਾਂ ਲੱਗ ਚੁੱਕੀਆਂ। ਉੱਦਾਂ ਹੀ ਇੱਕ ਦੁਕਾਨ ਸਾਡੇ ਭਾਈ ਸਾਹਿਬ ਸਰਦਾਰ ਜੀ ਨਾਲ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਅਤੇ ਉਹਨਾਂ ਨੇ ਪਟਾਕਿਆਂ ਦੇ ਵਿੱਚ ਜਿਹੜੇ ਬਹੁਤ ਸਾਰੇ ਜਿਹੜੇ ਆ ਬਹੁਤ ਵਧੀਆ ਪਟਾਕੇ ਜਿਹੜੇ ਲੈ ਕੇ ਆਏ ਨੇ, ਅਨਾਰ ਨੇ, ਵਧੀਆ ਬੁਲਟ ਬੰਬ ਨੇ, ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਉਹ ਇਹਨਾਂ ਕੋਲ ਪਈ ਹੋਈ ਆ। ਅਤੇ ਇਹਨਾਂ ਵੱਲੋਂ ਜਾਣਦੇ ਆ ਕਿ ਸਰਦਾਰ ਜੀ ਹੁਣਾਂ ਵੱਲੋਂ ਕਿ ਕਸਟਮਰਾਂ ਨੂੰ ਅੱਜ ਦੀਵਾਲੀ ਦੇ ਆਫਰ ਤੇ ਜਿਹੜੀਆਂ ਕੀ ਕੋਈ ਆਫਰ ਦੇ ਰਹੇ ਆ ਜਾਂ ਨਹੀਂ, ਉਹ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਠੀਕ।
ਠੀਕ ਹੈ ਜੀ, ਠੀਕ ਠਾਕ ਜੀ। ਕਿੱਦਾਂ ਅੱਜ ਦੀਵਾਲੀ ਦਾ ਜਿਹੜਾ ਪ੍ਰੋਗਰਾਮ ਆ, ਇਹਦੇ ਤੇ ਤੁਸੀਂ ਕਸਟਮਰਾਂ ਨੂੰ ਕੋਈ ਆਫਰ ਵਗੈਰਾ ਜਾਂ ਕੋਈ ਗਿਫਟ ਵਗੈਰਾ ਦੋਗੇ ਤੇ ਕੀ ਜਿਹੜਾ ਕਿੱਦਾਂ ਦੇ ਪਟਾਕੇ ਪ੍ਰੋਵਾਈਡ ਕਰਾਓਗੇ?
ਦੇਖੋ, ਪਹਿਲੀ ਗੱਲ ਤਾਂ ਸਾਡੇ ਕੋਲੇ ਸਾਰੀ ਵੈਰਾਈਟੀ ਹੈਗੀ ਆ, ਅਵੇਲੇਬਲ ਆ। ਦੂਸਰੀ ਗੱਲ ਆ ਕਿ ਸਾਡਾ ਰੇਟ ਜਿਹੜਾ ਆ ਬਾਕੀ ਸਾਰਿਆਂ ਨੂੰ ਅਸੀਂ ਘੱਟ ਦਵਾਂਗੇ, ਜੈਨੂਇਨ ਪ੍ਰਾਈਸ ਤੇ ਦਵਾਂਗੇ। ਜਿੰਨੇ ਵੀ ਆਉਣਾ ਆ, ਇੱਕ ਵਾਰੀ ਕਨਫਰਮ ਕਰਕੇ ਆ ਸਕਦਾ। ਔਰ ਦੂਸਰਾ ਇਹ ਆ ਕਿ ਜੇ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ ਤੇ ਅਸੀਂ ਐਕਸਟਰਾ ਜਿਹੜਾ ਡਿਸਕਾਊਂਟ, ਉਹਦੇ ਨਾਲ ਨਾਲ ਤੁਹਾਨੂੰ ਗਿਫਟ ਵੀ ਜਿਹੜਾ ਆ ਉਹ ਪ੍ਰੋਵਾਈਡ ਕਰਵਾਵਾਂਗੇ।
ਸੋ ਸਰਦਾਰ ਹੁਣਾਂ ਦੇ ਕਹਿਣ ਦੀ ਆ ਕਿ ਜਿਹੜਾ ਪੰਜ ਹਜ਼ਾਰ ਦੀ ਸ਼- ਸਾਡੇ ਕੋਲ ਪਟਾਕੇ ਖਰੀਦਦਾ, ਉਹਨੂੰ ਸਪੈਸ਼ਲ ਗਿਫਟ ਜਾਂ ਉਹਦੇ ਪਟਾਕਿਆਂ 'ਚ ਕੋਈ ਵੀ ਡਿਸਕਾਊਂਟ ਦਿੱਤਾ ਜਾਏਗਾ। ਅਤੇ ਸਰਦਾਰ ਜੀ, ਇਸ ਹਰ ਤਰ੍ਹਾਂ ਦੀ ਜਿਹੜੀ ਆ ਤੁਹਾਡੇ ਕੋਲ ਪਟਾਕਾ ਹਰ ਤਰ੍ਹਾਂ ਦਾ ਅਵੇਲੇਬਲ ਆ?
ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਸਾਡੇ ਕੋਲ ਅਵੇਲੇਬਲ ਆ। ਜਿਹੜੀ ਆਮ ਜਿਹੜੀ ਇਸ ਵੇਲੇ ਚੱਲਦੀ ਆ, ਉਹ ਸਾਰਾ ਹੀ ਸਾਡੇ ਕੋਲੇ ਜਿਹੜਾ ਮਾਲ ਉਹ ਹੈਗਾ ਆ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਗੁਰਦਾਸਪੁਰ ਨਿਵਾਸੀਆਂ ਨੂੰ ਕਾਫੀ ਜ਼ਿਆਦਾ ਭਾਰੀ ਡਿਸਕਾਊਂਟ ਤੇ ਪਟਾਕੇ ਮਿਲ ਰਹੇ ਨੇ। ਪੰਜ ਹਜ਼ਾਰ ਦੇ ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ ਤੇ ਉਹਦੇ ਤੇ ਅਸੀਂ ਬੜਾ ਤਗੜਾ ਪ੍ਰੀਮੀਅਮ ਇੱਕ ਗਿਫਟ ਦੇ ਰਹੇ ਹਾਂ, ਤੇ ਉਸ ਤੋਂ ਇਲਾਵਾ ਜਿੰਨੀ ਵੀ ਤੁਸੀਂ ਸ਼ਾਪਿੰਗ ਕਰੋਗੇ, ਉੱਤੇ ਤਕਰੀਬਨ ਵੀਹ ਪਰਸੈਂਟ ਤੀਹ ਪਰਸੈਂਟ ਡਿਸਕਾਊਂਟ ਤੁਹਾਨੂੰ ਮਿਲੇਗਾ ਹੀ ਮਿਲੇਗਾ।
ਸੋ ਸਰ, ਜੇ ਕਸਟਮਰਾਂ ਨੇ ਇੱਥੇ ਕਾਫੀ ਸਟਾਲ ਲੱਗੇ ਆ, ਕੋਈ ਆਪਣਾ ਜਿਹੜਾ ਤੁਸੀਂ ਮੋਬਾਈਲ ਨੰਬਰ ਮੈਂਸ਼ਨ ਕਰ ਦਿਓ ਜੋ ਕਸਟਮਰਾਂ ਨੂੰ ਕੋਈ ਤਰ੍ਹਾਂ ਦੀ ਔਖ ਨਾ ਆਵੇ, ਸੋ ਤੁਹਾਡੇ ਤੱਕ ਸਿੱਧਾ ਕੰਟੈਕਟ ਹੋ ਸਕੇ।
ਸਾਡੀ ਲੋਕੇਸ਼ਨ ਹੈ ਜੀ ਚੰਦਨ ਪੈਲੇਸ ਦੇ ਬਿਲਕੁਲ ਅਸੀਂ ਗੇਟ ਤੇ ਅਸੀਂ ਜਿਹੜਾ ਆਪਣਾ ਸਟਾਲ ਲਾਇਆ ਹੋਇਆ, ਤੇ ਸਾਡਾ ਮੋਬਾਈਲ ਨੰਬਰ ਹੈ ਨੌਂ ਅੱਠ ਪੰਜ ਪੰਜ ਦੋ ਪੰਜ ਤਿੰਨ ਛੇ ਛੇ ਇੱਕ।
ਸੋ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਜਦੋਂ ਤੁਸੀਂ ਪਟਾਕੇ ਖਰੀਦਣ ਦੇ ਜਿਹੜੇ ਸ਼ੌਕੀਨ ਨੇ, ਉਹ ਚੰਦਨ ਪੈਕ ਬੈਕ ਸਾਈਡ, ਚੰਦਨ ਪੈਲਸ ਦੇ ਬੈਕ ਸਾਈਡ ਤੇ ਆਣ ਕੇ ਸਰਦਾਰ ਜੀ ਹੁਣਾਂ ਕੋਲ ਪਟਾਕੇ ਖਰੀਦੋ ਤੇ ਜਿਹੜਾ ਭਾਰੀ ਡਿਸਕਾਊਂਟ ਬਾਜ਼ਾਰ ਨਾ ਪਾਓ। ਧੰਨਵਾਦ।